ਲਗਾਤਾਰ ਪੰਜਾਬ ਬਣਦਾ ਜਾ ਰਿਹਾ ਲੁੱਟਾਂ ਖੋਹਾਂ ਵਾਲਾ ਸੂਬਾ। ਜੀ ਹਾਂ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਰੋਜ਼ਾਨਾ ਹੀ ਲੁੱਟਾਂ ਖੋਹਾਂ ਦੇਖਣ ਨੂੰ ਮਿਲਦੀਆਂ ਪਈਆਂ। ਇੱਕ ਬੀਤੇ ਦਿਨੀ ਘਟਨਾ ਤੁਹਾਨੂੰ ਦਿਖਾ ਰਹੇ ਹਾਂ cctv ਦੀ ਕਿ ਜੋ ਕਿ ਇੱਕ ਦੁਕਾਨਦਾਰ ਆਪਦੇ ਕਰਮਚਾਰੀ ਦੇ ਨਾਲ, ਮਹਿਲਾ ਦੇ ਨਾਲ ਦੁਕਾਨ ਦਾ ਵਿੱਚ ਬੈਠਾ ਸੀ। ਤਿੰਨ ਲੁਟੇਰੇ ਮੂੰਹ ਤੇ ਰੁਮਾਲ ਬੰਨ੍ਹ ਕੇ ਅੰਦਰ ਆਏ ਤੇ ਲੁੱਟ ਕਰਕੇ ਚਲੇ ਗਏ। ਹਾਲਾਂਕਿ ਉੱਥੇ ਇੱਕ ਨੌਜਵਾਨ ਮੁੰਡੇ ਨੇ ਬਹੁਤ ਦਲੇਰੀ ਦਿਖਾ ਕੇ ਉਹਨਾਂ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। cctv ਫੋਟੋ ਵੀ ਤੁਹਾਨੂੰ ਦਿਖਾ ਰਹੇ ਹੈਗੇ ਆ, ਜਿਹਦੇ ਵਿੱਚ ਧੱਕਾ ਮੁੱਕੀ ਹੁੰਦੀ ਪਈ ਆ, ਲੇਕਿਨ ਕਿਤੇ ਨਾ ਕਿਤੇ ਤਿੰਨ ਲੁਟੇਰੇ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਤਾਂ ਹੋ ਗਏ, ਲੇਕਿਨ ਨਾਲ ਦੇ ਨਾਲ ਪੁਲਿਸ ਉੱਤੇ, ਸਰਕਾਰਾਂ ਉੱਤੇ ਵੱਡੇ ਸਵਾਲ ਜਿਹੜੇ ਹੈਗੇ ਆ ਉਹ ਚੁੱਕ ਕੇ ਚਲੇ ਚੁੱਕੇ ਨੇ, ਕਿਉਂਕਿ ਸ਼ਰੇਆਮ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਪਈਆਂ। ਪਹਿਲੋਂ ਅਕਸਰ ਰਾਤ ਨੂੰ, ਦੇਰ ਰਾਤ ਨੂੰ ਕਿਤੇ ਮਾੜੀ ਮੋਟੀ ਘਟਨਾ ਦੇਖਣ ਨੂੰ ਮਿਲਦੀ ਸੀ, ਲੇਕਿਨ ਹੁਣ ਤਕਰੀਬਨ ਕੁਝ ਚਿਰ ਤੋਂ ਇਸ ਤਰ੍ਹਾਂ ਜਿਹੜੀਆਂ ਵਾਰਦਾਤਾਂ ਵਧੀਆਂ ਹੈ, ਜਿਵੇਂ ਕਿ ਇਹਨਾਂ ਨਸ਼ੇੜੀਆਂ, ਇਹਨਾਂ ਲੁਟੇਰਿਆਂ ਦਾ ਇਹ ਹੁਣ ਧੰਦਾ ਹੀ ਬਣ ਚੁੱਕਾ ਹੈ। ਸਵੇਰੇ ਸ਼ਾਮ ਇਹਨਾਂ ਦਾ ਕੰਮ ਹੀ ਇਹੋ ਹੋ ਗਿਆ ਕਿ ਅਸੀਂ ਕਿਸੇ ਨਾ ਕਿਸੇ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਉਣਾ ਹੈਗਾ ਏ। ਹੁਣ ਤੁਹਾਨੂੰ ਕੀ ਲੱਗਦਾ ਇਸ ਬਾਰੇ? ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਰਕਾਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ ਔਰ ਇਸ ਬਾਰੇ ਸੋਚ ਕੇ ਲੋਕ ਜਿਹੜੇ ਪੰਜਾਬ ਦੇ ਅਮਨ ਸ਼ਾਂਤੀ ਦਾ ਜੀਵਨ ਬਤੀਤ ਕਰਨ ਸਕਣ।
ਤੇ ਤਿੰਨ ਬੰਦੇ ਆਏ ਸੀਗੇ ਜੀ।
ਠੀਕ ਹੈ ਜੀ।
ਤਿੰਨ ਬੰਦੇ ਆਏ ਸੀ ਤੇ ਮੂੰਹ ਲਪੇਟੇ ਸੀਗੇ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਡਾਲਰ ਚਾਹੀਦੇ ਆ।
ਠੀਕ ਹੈ ਜੀ।
ਤੇ ਅਸੀਂ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂ ਗੇ, ਤੁਸੀਂ ਫਿਲੌਰ ਚੱਲ ਜਾਓ ਜਾਂ ਕਿਤੇ ਹੋਰ ਪੁੱਛ ਲਓ। ਤੇ ਮੇਰੇ ਉਹਨਾਂ ਨੇ ਥੱਪੜ ਥੁੱਪੜ ਮਾਰੇ।
ਹਾਂਜੀ।
ਤੇ ਬਾਅਦ ਚ ਉਹਨਾਂ ਨੇ ਮੈਨੂੰ ਕੰਧ ਨਾਲ ਲਾ ਲਿਆ, ਬਾਕੀ ਬੰਦੇ ਅੰਦਰ ਆ ਗਏ।
ਠੀਕ ਹੈ ਜੀ। ਕੀ ਸੀ ਉਹਨਾਂ ਦੇ ਹੱਥ ਵਿੱਚ?
ਉਹਨਾਂ ਦੇ ਹੱਥ 'ਚ ਆਪਣਾ ਗਨ ਸੀ। ਕੈਸ਼ ਕੋਈ 1-1.5 ਦੇ ਵਿੱਚ ਹੀ ਸੀਗਾ।
1.5 ਲੱਖ।
ਲਮਸਮ।
ਪੁਲਿਸ ਪਾਰਟੀਆਂ ਤੇ ਮੌਕੇ ਤੇ ਪੁੱਜੀਆਂ।
ਜੀ ਜੀ।
ਤੇ ਜਾ ਕੇ ਮੌਕਾ ਦੇਖਿਆ।
ਜੀ।
cctv ਕੈਮਰੇ ਉਹ ਜਿਹੜੇ ਆ ਰਿਕਾਰਡਿੰਗ ਚੈੱਕ ਕੀਤੀ ਜਾ ਰਹੀ ਹੈ।
ਜੀ।
ਤੇ ਬਲਜੀਤ ਸਿੰਘ ਦਾ ਬਿਆਨ ਲਿਖ ਕੇ ਜੋ ਵੀ ਉਹ ਬਣਦੀ।